ਕਹਿੰਦੇ ਆ ਕਿ ਉੱਪਰ ਵਾਲਾ ਜਦੋਂ ਵੀ ਦਿੰਦਾ ਹੈ ਤਾਂ ਫਿਰ ਛੱਫੜ ਫਾੜ ਕੇ ਦਿੰਦਾ ਹੈ, ਤਾਂ ਉਹ ਕਹਾਵਤ ਸੱਚ ਹੋਈ ਹੈ। ਹਰਬੰਸ ਸਿੰਘ ਦੇ ਨਾਲ ਜਲਾਲਾਬਾਦ ਦੇ ਕਰਨ ਅਰਜੁਨ lottery ਏਜੰਸੀ ਤੋਂ ਟਿਕਟ ਖਰੀਦੀ ਜਾਂਦੀ ਹੈ ਤਾਂ ਫਿਰ 1 ਕਰੋੜ ਦਾ ਇਨਾਮ ਲੱਗਿਆ। ਤਾਂ 1 ਕਰੋੜ ਦਾ ਇਨਾਮ ਲੱਗਿਆ, ਜਿਸ ਸ਼ਖਸ ਨਾਲ ਤੁਹਾਨੂੰ ਮਿਲਾਨੇ ਆ ਉਸ ਸ਼ਖਸ ਦੇ ਨਾਲ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਹੈ।
ਹਰਬੰਸ ਸਿੰਘ ਜੀ, ਪਹਿਲਾਂ ਆਪਦੇ ਬਾਰੇ ਥੋੜਾ ਜਿਹਾ ਦੱਸੋ, ਕੀ ਕੰਮਕਾਰ ਕਰਦੇ ਹੋ, ਪਹਿਲਾਂ ਕੀ ਕਰਦੇ ਸੀ, ਹੁਣ ਕੀ ਕਰਦੇ ਹੋ?
ਪਹਿਲਾਂ ਸਰ ਮੈਂ ਕੋਰਟ ਵਿੱਚ ਇੱਕ ਵਕੀਲ ਸਾਹਿਬ ਨੇ ਮੇਰੇ ਰਿਸ਼ਤੇਦਾਰ, ਉਹਨਾਂ ਕੋਲੇ ਮੈਂ ਪ੍ਰਾਈਵੇਟ ਨੌਕਰੀ ਕਰਦਾ ਸੀ। ਹਾਂਜੀ ਸਰ।
ਕਿੰਨਾ ਚਿਰ ਕੀਤੀ?
ਸਰ ਉਹਨਾਂ ਕੋਲੇ ਮੈਂ 4 ਸਾਲ ਨੌਕਰੀ ਕੀਤੀ।
ਫੇਰ?
ਹਾਂਜੀ ਸਰ, ਫਿਰ ਉਹਨਾਂ ਕੋਲੋਂ ਮੇਰੇ ਸੈੱਟ ਨਹੀਂ ਆਇਆ ਤਾਂ ਉਹਨਾਂ ਕੋਲੋਂ ਹਟ ਗਿਆ।
ਅੱਛਾ, ਉਸ ਤੋਂ ਬਾਅਦ ਕੀ ਕੰਮ ਕੀਤਾ?
ਹਾਂਜੀ ਸਰ, ਫਿਰ ਮੈਂ ਇਹ ਭਰਾ ਜੀ ਨੇ ਕਰਨ ਅਰਜੁਨ ਜਿਹੜੇ ਜਲਾਲਾਬਾਦ lottery, ਉਹਨਾਂ ਕੋਲ ਮੈਂ ਗਿਆ ਟਿਕਟ ਪਾਉਣ ਤੇ ਇਹਨਾਂ ਨੂੰ ਮੈਂ ਦੇਖਿਆ ਟਿਕਟਾਂ ਵੇਚੀ ਜਾਂਦੇ ਸੀ। ਜਦੋਂ ਟਿਕਟਾਂ ਵੇਚੀ ਜਾਂਦੇ ਤੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ, ਮੈਂ lottery ਦਾ ਕੰਮ ਕਰਨਾ ਚਾਹੁੰਦਾ, ਤੇ ਇਹ ਭਰਾ ਜੀ ਮੈਨੂੰ ਮਿਲੇ ਫਸਟ ਟਾਈਮ ਤੇ ਇਹਨਾਂ ਨੇ ਮੈਨੂੰ ਇੱਥੇ lottery ਦਾ ਕੰਮ ਕਾਊਂਟਰ ਲਵਾਤਾ ਜੀ।
ਕਿੰਨਾ ਚਿਰ ਪਹਿਲਾਂ ਲਾਇਆ?
ਅੱਜ ਤੋਂ 4 ਮਹੀਨੇ ਪਹਿਲਾਂ ਜੀ।
ਅੱਛਾ, ਸਿਰਫ 4 ਮਹੀਨੇ ਪਹਿਲਾਂ ਕਾਊਂਟਰ ਲਾਇਆ?
ਸਿਰਫ 4।
ਅੱਛਾ, ਤੇ ਹੁਣ ਕਰੋੜ ਦਾ ਨਿਕਲਿਆ?
ਹਾਂਜੀ, 1 ਕਰੋੜ ਨਾਲ।
ਕਿਵੇਂ ਨਿਕਲਿਆ? ਤੁਸੀਂ ਤਾਂ ਲਾਟਰੀਆਂ ਵੇਚਣ ਵਾਲੇ ਹੋ, ਫਿਰ ਤੁਹਾਨੂੰ ਹੀ ਇਨਾਮ ਕਿਵੇਂ ਨਿਕਲਿਆ? ਬੜੇ ਲੋਕ ਸਵਾਲ ਕਰਨਗੇ ਵੀ ਇਹ ਤਾਂ ਵੇਚਣ ਵਾਲੇ ਆ, ਇਹਨੂੰ ਕਿਵੇਂ ਨਿਕਲਿਆ?
ਹਾਂਜੀ ਸਰ, ਇਹ ਮੇਰੀ ਛੋਟੀ ਜਿਹੀ ਗੁੜੀਆ ਆਈ।
ਹਾਂਜੀ।
ਕੱਲ ਮੈਂ ਇਹਨੂੰ ਨਾਲ ਲੈ ਕੇ ਆਈ ਸਕੂਲ ਤੋਂ, ਜਦੋਂ ਆਏ ਮੈਂ ਖਾਣਾ ਖਾਣ ਘਰ ਗਿਆ ਜੀ, ਮੈਂ ਗੁੜੀਆ ਨੂੰ ਨਾਲ ਲੈ ਕੇ ਆਇਆ ਜੀ। ਜਦੋਂ ਗੁੜੀਆ ਨੂੰ ਨਾਲ ਲੈ ਕੇ ਆਇਆ, ਇਹਨਾਂ ਨੇ ਨਾ ਆਹ ਮੇਜ਼ ਦੇ ਉੱਪਰੋਂ ਇੱਕ lottery ਚੱਕ ਲਈ ਜੀ। ਹਾਂਜੀ, ਇਹ lottery ਨਾਲ ਖੇਡਦੇ ਫਿਰ ਮੈਂ ਵੇਖਿਆ ਜੀ ਇਹ ਪਾੜ ਨਾ ਦੇਣ ਕਿਤੇ। ਇਹ lottery ਚੱਕ ਕੇ ਇਹਨਾਂ ਨੂੰ ਫਿਰ ਮੈਂ ਘਰੇ ਛੱਡ ਆਈ ਗੁੜੀਆ ਨੂੰ। ਜਦੋਂ ਗੁੜੀਆ ਨੂੰ ਘਰੇ ਛੱਡ ਕੇ ਆਇਆ ਦੁਬਾਰਾ, ਫਿਰ ਮੈਂ 5 ਵਜੇ ਘਰ ਗਿਆ ਜੀ। 5 ਵਜੇ ਘਰ ਗਿਆ ਤੇ ਇਹ ਸੁੱਤੇ ਪਏ ਸੀ। ਮੈਂ lottery ਦੇਖੀ, ਇਹਦੇ ਹੱਥ ਵਿੱਚ ਪਈ ਸੀ, ਹੱਥ ਉਵੇਂ ਸੁੱਤੇ ਪਏ ਦੇ ਹੱਥ ਵਿੱਚ ਸੀ। ਜਦੋਂ ਹੱਥ ਵਿੱਚ lottery ਸੀ ਸਰ, ਤੇ ਮੈਂ lottery ਜੇਬ ਵਿੱਚ ਪਾ ਕੇ ਇੱਥੇ ਵਾਪਸ ਲੈ ਆਇਆ। ਹਾਂਜੀ ਸਰ।
ਤੇ ਕਿੰਨੇ ਵਜੇ ਇਨਾਮ ਨਿਕਲਿਆ?
ਸਰ 6 ਵਜੇ।
ਹਾਂ, ਫਿਰ ਤੇ ਬੱਚੇ ਦੀ ਕਿਸਮਤ ਹੈ। ਹੈਂ। ਅੱਛਾ, ਕਰਨ ਜੀ, ਕੀ ਕਹਿਣਾ ਚਾਹੋਗੇ? ਕਰੋੜ ਰੁਪਏ ਦਾ ਇਨਾਮ ਲੱਗਿਆ ਹੈ। ਇਹ ਵੈਸੇ ਜਲਾਲਾਬਾਦ ਦੇ ਇਤਿਹਾਸ 'ਚ ਤਾਂ ਪਹਿਲੀ ਵਾਰੀ ਕਿਸੇ lottery ਵਿਜੇਤਾ ਦੇ ਕੋਲੇ ਏਡਾ ਵੱਡਾ ਇਨਾਮ ਲੱਗਿਆ।
ਹਾਂਜੀ, ਇਹ ਜਲਾਲਾਬਾਦ ਦੇ ਵਿੱਚ ਪਹਿਲੀ ਵਾਰ ਹੋਇਆ ਸੀਗਾ ਜੋ 1 ਕਰੋੜ ਦਾ ਫਸਟ ਪ੍ਰਾਈਜ਼ 6 ਰੁਪਏ ਦੇ ਵਿੱਚ ਲੱਗਿਆ ਹੈ ਜੀ। ਇਹ ਆਪਣਾ ਭਰਾ ਹੀ ਹੈ ਜੀ, ਜਿਸ ਨੂੰ ਆਪਾਂ ਇੱਥੇ ਸਟਾਲ ਲਗਵਾਇਆ ਸੀਗਾ। ਸੋ ਇਹਦੀ ਵੀ ਕਿਸਮਤ ਬਹੁਤ ਚੰਗੀ ਹੈ, ਕਿਉਂਕਿ ਗੁੜੀਆ ਨੂੰ ਟਿਕਟ ਚੱਕੀ ਸੀ, ਉਦੋਂ ਵੀ ਇਹਨਾਂ ਨੂੰ 2.25 ਲੱਖ ਦਾ ਪ੍ਰਾਈਜ਼ ਲੱਗਿਆ ਹੋਇਆ ਜੀ। ਇਸ ਵਾਰ ਰਿਕਾਰਡ ਹੀ ਟੁੱਟਿਆ ਜੀ, 1 ਕਰੋੜ ਦਾ ਪ੍ਰਾਈਜ਼ ਲੱਗ ਗਿਆ ਜੀ। ਕਿਉਂਕਿ ਮੈਨੂੰ ਵੀ ਬਹੁਤ ਸਵਾਲ ਆ ਰਹੇ ਸੀਗੇ, ਬਹੁਤ ਕਾਲਸ ਆ ਰਹੀਆਂ ਸੀਗੀਆਂ, ਹੁਣ ਵੀ ਬਹੁਤ ਕਾਲ ਆ ਰਹੀਆਂ ਕਿ ਉਹ ਬੰਦਾ ਕਿੱਥੇ ਹੈ ਜਿਹਨੂੰ 1 ਕਰੋੜ ਲੱਗਿਆ। ਪਿਛਲੀ ਵਾਰ ਜਦੋਂ ਇਹਨਾਂ ਨੂੰ 45,000 ਰੁਪਏ ਦਾ ਇੱਕ ਪ੍ਰਾਈਜ਼ ਇਹਨਾਂ ਨੂੰ ਲੱਗਿਆ ਸੀ, ਆਪਾਂ ਦੁਕਾਨ ਤੋਂ ਵੀ ਇਹਨਾਂ ਦੀ ਐਡ ਕੀਤੀ ਸੀ, ਉਦੋਂ ਵੀ ਬਹੁਤ ਮੈਨੂੰ ਕਾਲ ਆਈਆਂ ਕਿ ਯਾਰ ਇਹ ਤਾਂ ਬੰਦਾ ਫਾਜ਼ਿਲਕਾ ਕੰਮ ਕਰਦਾ, ਇਹਨੂੰ ਕਿਵੇਂ ਨਿਕਲ ਗਿਆ। ਦੇਖੋ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਵੀ ਲਾਲਚ ਹੁੰਦਾ ਜੀ, ਮੈਨੂੰ ਵੀ lottery ਨਿਕਲੇ। ਮੈਂ ਕੰਮ ਕਰਦਾ ਜੀ, ਮੈਂ ਵੀ lottery ਪਾਉਂਦਾ, ਇਹ ਨਹੀਂ ਹੈ ਕਿ ਮੈਂ lottery ਨਹੀਂ ਪਾਉਂਦਾ, ਮੈਨੂੰ ਵੀ ਬਹੁਤ ਨਿਕਲੇ ਆ। ਚਲੋ ਅਸੀਂ ਚੁੱਪ ਕਰਕੇ ਬਹਿ ਜਾਂਦੇ ਹਾਂ, ਪਰ ਹੁਣ ਦੇਖੋ 1 ਕਰੋੜ ਦਾ ਪ੍ਰਾਈਜ਼ ਲੱਗਿਆ ਹੈ, ਇਸ ਲਈ ਬੰਦੇ ਨੂੰ ਸਾਹਮਣੇ ਲਿਆਉਣਾ ਜ਼ਰੂਰੀ ਹੁੰਦਾ ਜੀ। ਕਿਉਂਕਿ ਉੱਪਰ
ਟਿਕਟ ਹੈਗੀ ਤੁਹਾਡੇ ਕੋਲ?
ਹਾਂਜੀ ਸਰ, ਟਿਕਟ ਹੈਗੀ।
ਦਿਖਾਓਗੇ ਜਿੱਥੇ ਤੇ ਇਨਾਮ ਲੱਗਿਆ? ਉਹ ਤਾਂ ਵੇਖ ਲਈਏ, ਲੋਕਾਂ ਨੂੰ ਵਿਖਾ ਦਈਏ, ਕੰਮ ਪੱਕਾ ਹੋ ਜੇ ਨਾ।
ਲਓ ਜੀ ਸਰ।
ਦਿਖਾਓ ਬਾਈ।
ਧਿਆਨ ਨਾਲ, ਧਿਆਨ ਨਾਲ, ਧਿਆਨ।
ਹਾਂਜੀ।
ਲਓ ਜੀ।
98H 88500, 98H 88500।
Thank you.
ਵਾਹ ਜੀ ਵਾਹ। ਸਿੱਕਮ ਸਟੇਟ।
ਹਾਂਜੀ।
98H 88500, 98H 88500। ਬਾਈ ਜੀ, ਇਹ ਤਾਂ ਹੁਣ ਕਰੋੜ ਰੁਪਈਆ ਤਾਂ ਆਪਾਂ ਨੂੰ ਨਿਕਲਿਆ ਹੈ, ਹਨਾ? ਤੇ ਹੁਣ ਫਿਰ ਅੱਗੇ ਕੀ ਸੋਚਿਆ, ਕਰਨਾ ਕੀ ਇੰਨੇ ਪੈਸੇ ਦਾ?
ਸਰ, ਇਹਨਾਂ ਪੈਸਿਆਂ ਦਾ ਮੈਂ ਸਾਰਿਆਂ ਨਾਲੋਂ ਪਹਿਲਾਂ ਆਪਦਾ ਘਰ ਬਣਾਉਣਾ ਜੀ।
ਪਹਿਲਾਂ ਕਿਰਾਏ ਤੇ ਰਹਿੰਦੇ?
ਹਾਂਜੀ, ਕਿਰਾਏ ਤੇ ਰਹਿਣਾ, 5 ਸਾਲ ਹੋ ਗਏ ਮੈਂ ਕਿਰਾਏ ਤੇ ਰਹੀ ਜਾਂਦਾ।
ਅੱਛਾ।
ਹਾਂਜੀ ਸਰ।
ਫੇਰ ਬਾਕੀ ਘਰ ਤਾਂ ਥੋੜ੍ਹਿਆਂ ਨਾਲ ਹੀ ਬਣ ਜਾਣਾ, ਕਰੋੜ ਬਹੁਤ ਹੁੰਦਾ ਹੈ।
ਨਹੀਂ ਸਰ, ਉਸ ਤੋਂ ਬਾਅਦ ਆ ਮੇਰੇ ਦੋਨੇ ਬੱਚੇ ਨੇ ਛੋਟੇ ਛੋਟੇ ਜੀ। ਇਹਨਾਂ ਦੀ ਪੜ੍ਹਾਈ ਵਧੀਆ ਕਰਾ ਕੇ ਕੁਝ ਪੜ੍ਹ ਲਿਖ ਕੇ ਬਣ ਜਾਣੇ। ਹਾਂਜੀ।
ਤਾਂ ਕਿ ਇਹਨਾਂ ਨੂੰ ਨੌਕਰੀ ਨਾ ਕਰਨੀ ਪਵੇ।
ਹਾਂਜੀ।
ਏਦਾਂ ਲਾਟਰੀਆਂ ਵਰਗਾ ਕੰਮ ਨਾ ਕਰਨਾ ਪਵੇ।
ਹਾਂਜੀ, ਹਾਂਜੀ ਸਰ, ਹਾਂਜੀ।
ਬਿਲਕੁਲ। ਕਿਹਦਾ ਇਹਦੇ ਪਿੱਛੇ ਧੰਨਵਾਦ ਕਰਨਾ ਚਾਹੋਗੇ? ਧੰਨਵਾਦ ਕਿਹਦਾ ਕਰਨਾ ਚਾਹੋਗੇ? ਹਾਂ।
ਹਾਂਜੀ, ਵਾਹਿਗੁਰੂ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਜੀ। ਹਾਂਜੀ, ਤੇ ਇੱਕ ਆਹ ਮੇਰੇ ਭਰਾ ਨੇ ਜੀ ਕਰਨ, ਤੇ ਇਹ ਅਰਜੁਨ ਨੇ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਜੀ।
ਬਿਲਕੁਲ। ਹਾਂਜੀ, ਕਰਨ ਜੀ।
ਜੀ, ਆਪਾਂ ਇੱਕ ਛੋਟੀ ਜਿਹੀ ਗੱਲ ਮੈਂ ਹੁਣੇ ਵੀਡੀਓ ਦੇ ਵਿੱਚ ਹੀ ਦੱਸ ਦਿੰਨਾ, ਕਿਉਂਕਿ ਹੁਣ ਮੈਨੂੰ ਕਾਲਸ ਬਹੁਤ ਆਣਗੀਆਂ ਕਿ ਯਾਰ ਤੁਸੀਂ ਆਪ ਹੀ ਆਪਣੇ ਆਪ ਨੂੰ lottery ਕੱਢ ਲੈਂਦੇ ਹੋ। ਦੇਖੋ, lottery ਇੱਕ ਕਿਸਮਤ ਹੈ। ਇਹ ਇੱਕ lottery ਗੁੜੀਆ ਨੇ ਚੱਕੀ ਸੀ, ਜਿਸ ਦੇ ਵਿੱਚੋਂ ਪ੍ਰਾਈਜ਼ ਆ ਗਿਆ, ਕਿਉਂਕਿ ਉਹ ਗੁੜੀਆ ਦਾ 18 ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਸੀ। ਉਸੇ ਦਿਨ ਹੀ ਇਨਾਮਾਂ ਦੀ ਹੈਟ੍ਰਿਕ ਜਲਾਲਾਬਾਦ ਦੇ ਵਿੱਚ ਲੱਗੀ ਸੀ। ਸੋ 1 ਕਰੋੜ ਦਾ ਪ੍ਰਾਈਜ਼ ਹੁਣ ਆਪਣੇ ਕੋਲੋਂ ਲੱਗ ਗਿਆ, ਜੋ ਮੇਰੇ ਭਰਾ ਹਰਬੰਸ ਨੂੰ ਲੱਗਿਆ, ਜੋ ਇੱਕ ਆਪ lottery ਦਾ ਕੰਮ ਕਰਦੇ ਆ ਜੀ। ਜੀ।
ਧੰਨਵਾਦ ਜੀ, thank you, ਵਧਾਈਆਂ ਤੁਹਾਨੂੰ ਬਹੁਤ ਬਹੁਤ, ਕਰੋੜ ਰੁਪਈਏ ਦਾ ਇਨਾਮ ਲੱਗਾ।
ਨਹੀਂ, ਤੁਹਾਨੂੰ।
ਤਾਂ ਇਸ ਗੁੜੀਆ ਨੇ lottery ਦੀ ਟਿਕਟ ਚੱਕੀ ਸੀ, ਜਿਸ ਤੋਂ ਬਾਅਦ 1 ਕਰੋੜ ਦਾ ਇਨਾਮ ਲੱਗਿਆ। ਤਸਵੀਰਾਂ ਦੇਖ ਰਹੇ ਹੋ, ਹਰਬੰਸ ਸਿੰਘ ਨੇ ਫਾਜ਼ਿਲਕਾ, ਕਿਹੜਾ ਬਾਜ਼ਾਰ ਹੈ?
ਮੇਰੀਆ ਬਾਜ਼ਾਰ।
ਮੇਰੀਆ ਬਾਜ਼ਾਰ।
ਹਾਂਜੀ, ਮੇਰੀਆ।
ਤਾਂ ਮੇਰੀਆ ਬਾਜ਼ਾਰ ਦੇ ਵਿੱਚੋਂ ਹਰਬੰਸ ਸਿੰਘ ਨੂੰ 1 ਕਰੋੜ ਦਾ ਇਨਾਮ ਲੱਗਿਆ ਹੈ।
ਮੇਰੇ ਮੋਹਰ ਸਿੰਘ ਕਬਾੜੀਆ ਜੀ।
ਮੋਹਰ ਸਿੰਘ ਕਬਾੜੀਆ ਦੇ ਲਈ। ਧੰਨਵਾਦ।